ਨੇ ਤਕਰੀਬਨ ਸਭ ਨੂੰ ਪਤਾ ਹੀ ਹੋਊਗਾ ਕਿ ਕਿੰਨਾ ਸ਼ਡਿਊਲ ਸਾਡਾ ਜਿਹੜਾ ਕਿ ਸਾਰੇ ਦਿਨ ਦਾ ਬਿਜ਼ੀ ਰਹਿੰਦਾ ਹੈ।
ਸਵੇਰ ਦਾ ਜਿਹੜਾ ਮਾਰਨਿੰਗ ਦਾ ਵਿਊ ਹੈ, ਉਹ ਸਾਹਮਣੇ ਸਾਡਾ ਮੰਦਿਰ ਤੇ ਇੱਧਰ ਇਹ ਚੀਜ਼ ਹੈ ਵੀ ਮੈਨੂੰ ਸਭ ਤੋਂ ਵੱਧ ਸਕੂਨ ਜਿਹੜਾ ਉੱਥੇ ਮਿਲਦਾ ਹੈ। ਬੜੀ ਸ਼ਾਂਤੀ ਮਿਲਦੀ ਹੈ।
ਤੁਸੀਂ ਉੱਠ ਕੇ ਨਹਾ ਨੂੰ ਲਿਆ ਕਰੋ।
ਚਲੋ ਬਈ, ਨਹਾਈ ਕਰੋ, ਚਲੋ ਚਲੋ।
ਚਲੋ ਨਹਾ ਲਓ।
ਕੀ ਲੈ ਕੇ ਆਏ ਹੋ ਮੇਰੇ ਵਾਸਤੇ? ਮੇਰੇ ਵਾਸਤੇ ਲੈ ਕੇ ਆਈ ਹਾਂ।
ਭਾਂਡੇ ਮਾਂਜ ਗਏ।
ਭਾਂਡੇ ਮਾਂਜ ਕੇ ਬੈਠੀ ਨਾ ਹੋ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਦੇ ਵਿੱਚ। ਤੇ ਅੱਜ ਹੁਣ ਜਿਹੜਾ ਇਸ ਟਾਈਮ ਹੈ, ਟਾਈਮ ਹੋ ਚੁੱਕਿਆ ਹੈ 6 ਵਜ ਰਹੇ ਨੇ, 6 ਵਜ ਰਹੇ ਨੇ। ਅੱਜ ਥੋੜ੍ਹਾ ਜਿਹਾ ਲੇਟ ਹੋ ਗਈ ਉੱਠਣ ਦੇ ਵਿੱਚ ਮੈਂ, ਕਿਉਂਕਿ ਉੱਠਣ ਨੂੰ ਦਿਲ ਵੀ ਨਹੀਂ ਕਰਦਾ। ਸਾਰਾ ਦਿਨ ਬਹੁਤ ਥੱਕ ਜਾਂਦੇ ਹਾਂ, ਬਹੁਤ ਬਿਜ਼ੀ ਸ਼ਡਿਊਲ ਹੁੰਦਾ ਹੈ, ਸਪੈਸ਼ਲੀ ਐਗਜ਼ਾਮ ਕਰਕੇ ਬਹੁਤ ਜ਼ਿਆਦਾ ਪ੍ਰੈਸ਼ਰ ਪਿਆ ਹੋਇਆ ਹੈ। ਟੀਚਰਸ ਦੀ ਲਾਈਫ ਤਾਂ ਬਹੁਤ ਜ਼ਿਆਦਾ ਜਿਹੜੀ ਕਿ ਬਰਡਨ ਵਾਲੀ ਹੁੰਦੀ ਹੈ। ਤੁਸੀਂ ਵੀ ਜਿਹੜੇ ਟੀਚਰਸ ਨੇ, ਤਕਰੀਬਨ ਸਭ ਨੂੰ ਪਤਾ ਹੀ ਹੋਊਗਾ ਕਿ ਕਿੰਨਾ ਸ਼ਡਿਊਲ ਸਾਡਾ ਜਿਹੜਾ ਕਿ ਸਾਰੇ ਦਿਨ ਦਾ ਬਿਜ਼ੀ ਰਹਿੰਦਾ ਹੈ। ਹੁਣ ਮੈਂ ਤਾਂ ਮਸ਼ੀਨ ਲਾ ਚੁੱਕੀ ਹਾਂ ਕੱਪੜਿਆਂ ਦੀ ਵੀ ਚਲੋ ਫਟਾਫਟ ਕੱਪੜੇ ਵੀ ਧੋ ਦਈਏ ਆਪਾਂ, ਫਿਰ ਰੋਟੀ ਪਾਣੀ ਵੱਲੋਂ ਹੋਵਾਂਗੇ। ਤੇ ਹੁਣ ਆਪਾਂ ਤਿਆਰ ਹੋ ਚੁੱਕੇ ਹਾਂ ਗੁਰਦੁਆਰੇ ਵਾਸਤੇ। ਪਹਿਲਾਂ ਮੈਂ ਗੁਰਦੁਆਰੇ ਜਾਊਂਗੀ, ਉਸ ਤੋਂ ਬਾਅਦ ਫਿਰ ਪਾਠ ਕਰਕੇ ਅਸੀਂ ਜਿਹੜਾ ਕੀ ਹੈ ਮੈਂ ਹੁਣ ਕਿਚਨ ਵੱਲ ਜਾਊਂਗੀ, ਫਿਰ ਉਸ ਤੋਂ ਬਾਅਦ ਕਿਚਨ ਦਾ ਕੰਮ ਨਿਬੇੜਾਂਗੇ, ਫਿਰ ਆਫਟਰ ਜਿਹੜਾ ਕਿ ਉਸ ਤੋਂ ਬਾਅਦ ਆਪਾਂ ਸਕੂਲ ਜਾਣਾ ਹੈ। ਤੇ
ਸਵੇਰ ਦਾ ਜਿਹੜਾ ਮਾਰਨਿੰਗ ਦਾ ਵਿਊ ਹੈ, ਉਹ ਸਾਹਮਣੇ ਸਾਡਾ ਮੰਦਿਰ ਤੇ ਇੱਧਰ ਗੁਰਦੁਆਰੇ ਨੂੰ ਗਲੀ ਜਾਂਦੀ ਹੈ। ਤੇ ਅੱਜ ਜਿਹੜਾ ਕੀ ਹੈ, ਮੇਰਾ ਮਨ ਹੈ ਕਿ ਪਹਿਲਾਂ ਆਪਾਂ ਮੰਦਿਰ ਜਾਈਏ। ਹੁਣ ਆਪਾਂ ਮੰਦਿਰ ਜਾ ਦੇਖੋ, ਅਸੀਂ ਮੰਦਿਰ ਹੁਣ ਜਿਹੜਾ ਕੀ ਹੈ ਆ ਚੁੱਕੇ ਹਾਂ। ਹੁਣ ਇੱਥੇ ਮੰਦਿਰ 'ਚ ਆਪਾਂ ਜਿਹੜਾ ਕਿ ਪਹਿਲਾਂ ਮੱਥਾ ਟੇਕਾਂਗੇ। ਅੰਦਰ ਹਜੇ ਕੋਈ।
ਲਓ ਜੀ, ਦਰਸ਼ਨ ਕਰੋ ਜੀ ਸਾਡੇ ਪਿੰਡ ਦੇ ਗੁਰਦੁਆਰਾ ਸਾਹਿਬ ਦੇ। ਬੜਾ ਸਕੂਨ ਮਿਲਦਾ ਇੱਥੇ ਆ ਕੇ।
ਆਪਾਂ ਮੱਥਾ ਟੇਕ ਆਏ ਤੇ ਆਪਾਂ ਨੂੰ ਇਹ ਜਿਹੜਾ ਮਿਲਿਆ ਪ੍ਰਸ਼ਾਦ। ਗੁਰਦੁਆਰਾ ਮਤਲਬ ਮੇਰੇ ਲਈ ਜ਼ਿੰਦਗੀ ਦੇ ਵਿੱਚ ਇਹ ਚੀਜ਼ ਹੈ ਵੀ ਮੈਨੂੰ ਸਭ ਤੋਂ ਵੱਧ ਸਕੂਨ ਜਿਹੜਾ ਉੱਥੇ ਮਿਲਦਾ, ਬੜੀ ਸ਼ਾਂਤੀ ਮਿਲਦੀ ਹੈ ਗੁਰੂ ਦੇ ਦਰਸ਼ਨ ਕਰਕੇ। ਮੇਰੇ ਲਈ ਤਾਂ ਬਹੁਤ ਇੰਪੋਰਟੈਂਸ ਰੱਖਦੇ ਨੇ ਮੇਰੀ ਜ਼ਿੰਦਗੀ ਦੇ ਵਿੱਚ। ਤੇ ਚਲੋ ਹੁਣ ਵਾਪਸ ਚੱਲਦੀ ਹਾਂ ਮੈਂ ਘਰ, ਕਿਉਂਕਿ ਘਰ ਵੀ ਕੰਮ ਬਹੁਤ ਪਿਆ।
ਹਾਂਜੀ, ਮੇਰੇ ਤਾਂ ਦਿਨ ਦੀ ਸ਼ੁਰੂਆਤ ਹੋ ਚੁੱਕੀ ਹੈ। ਇਹ ਤਾਂ ਹੁਣ ਇਸ ਟਾਈਮ ਹਜੇ ਸੁੱਤੇ ਪਏ ਨੇ, ਗੁਰਬਾਜ ਵੀ ਸੋ ਰਿਹਾ, ਮੰਮੀ ਨਹਾ ਰਹੇ ਨੇ, ਉਹ ਫਰੈਸ਼ ਹੋ ਰਹੇ ਨੇ ਆਪਣਾ। ਤੇ ਹੁਣ ਆਪਾਂ ਹੋਵਾਂਗੇ ਕਿਚਨ ਵੱਲ, ਆਪਣੀ ਡਿਊਟੀ ਨਿਭਾਈਏ। ਤੇ ਉੱਧਰ ਕੱਪੜੇ ਕੁੱਪੜੇ ਮਸ਼ੀਨ ਵੀ ਲੱਗੀ ਹੋਈ ਹੈ, ਕੱਪੜੇ ਵੀ ਧੋਣੇ ਨੇ ਨਾਲ। 7:30 ਹੋਣ ਵਾਲੇ ਨੇ, ਕੱਪੜੇ ਵੀ ਬਸ ਮੇਰੇ ਧੋਏ ਗਏ। ਤੇ ਹੁਣ ਆਪਾਂ ਦੇਖਦੇ ਆਂ ਵੀ ਇਹ ਕੀ ਕਰਦੇ ਨੇ। ਆ ਦੇਖੋ ਵਿਹਲੇ, ਦੋਨੋਂ ਹੀ ਵਿਹਲੇ।
ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ।
ਉਧਰ ਆ ਦੇਖੋ ਲੱਡੂ, ਆ ਦੇਖੋ ਇਹਦੀ ਸਤਿ ਸ੍ਰੀ ਅਕਾਲ।
ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ।
ਹਾਂਜੀ, ਤੁਸੀਂ ਤਿਆਰ ਨਹੀਂ ਹੋਏ, ਇੰਨਾ ਟਾਈਮ ਹੋ ਗਿਆ।
ਬਸ ਹੁਣ ਇਹਨੂੰ ਉਠਾ ਰਿਹਾ ਸੀਗਾ ਮੈਂ।
ਤੁਸੀਂ ਉੱਠ ਕੇ ਨਹਾ ਨੂੰ ਲਿਆ ਕਰੋ।
ਚਲੋ ਬਈ, ਨਹਾਈ ਕਰੋ, ਚਲੋ ਚਲੋ ਚਲੋ, ਬਸ ਕਰੋ, ਨਹਾਈ ਕਰੋ, ਬਸ ਕਰੋ, ਨਹਾਈ ਕਰੋ, ਸਕੂਲ ਜਾਣਾ ਹੈ ਭਈਆ।
ਚਲੋ ਨਹਾ ਲਓ, ਉੱਠ ਜਾਓ, ਫਰੈਸ਼ ਹੋ ਜਾਓ। ਸਵੇਰੇ ਸਵੇਰੇ ਜਲਦੀ ਜਲਦੀ ਕੰਮ ਕਰਕੇ ਨਾ ਭੁੱਖ ਬੜੀ ਬਹੁਤ ਜਲਦੀ ਲੱਗ ਜਾਂਦੀ ਆ।
ਚਲੋ ਭਈਆ, ਚਲੋ ਭਈਆ, ਚਲੋ ਭਈਆ।
ਹੁਣ ਤਾਂ ਬੜੀ ਫੁੱਲ ਭੁੱਖ ਲੱਗੀ ਪਈ ਆ।
ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ ਦੇ ਵਿੱਚ।
ਤੇ ਬਸ ਪੱਗ ਹੀ ਬੰਨ੍ਹਣੀ ਆ, ਮੈਂ ਨਹਾ ਧੋ ਕੇ ਬੈਠਾ ਆਰਾਮ ਨਾਲ, ਵਿਹਲੇ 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 ਲਾਈ ਆ। ਤੇ ਗੁਰਬਾਜ ਵੀ ਉੱਠ ਗਿਆ। ਸਤਿ ਸ਼੍ਰੀ ਅਕਾਲ ਜੀ ਕਰੋ ਪੁੱਤ।
ਸਤਿ ਸ਼੍ਰੀ ਅਕਾਲ ਜੀ, ਹੈਲੋ।
ਕੈਸੇ ਹੋ ਸਾਰੇ, ਐਵੇਂ ਕਹੋ। ਸਵੇਰੇ ਉੱਠਣ ਸਾਰ ਗੁਰਬਾਜ ਨੇ ਟੀਵੀ ਲਾ ਲਿਆ। ਇਹ ਉੱਠਦਾ ਹੀ ਟੀਵੀ ਨਾਲ ਆ ਬੇਸਿਕਲੀ। ਟੀਵੀ ਲਾਓ, ਉਸ ਤੋਂ ਬਾਅਦ ਕਹਿੰਦਾ ਰਿਮੋਟ ਦੋ, ਰਿਮੋਟ ਦੋ, ਫਿਰ ਉੱਠਦਾ। ਬਾਕੀ ਜੁੜੇ ਰਹੋ ਪੂਰੇ ਵਲੌਗ ਦੇ ਨਾਲ, ਪੂਰੇ ਦਿਨ ਦੇ ਵਿੱਚ ਬੜੀਆਂ ਹੀ ਇੰਟਰਸਟਿੰਗ ਚੀਜ਼ਾਂ ਤੁਹਾਨੂੰ ਜਿਹੜੀਆਂ ਅੱਜ ਦਿਖਾਵਾਂਗੇ। ਲਓ ਜੀ, ਆਪਾਂ ਰੈਡੀ, ਬਟ ਗੁਰਬਾਜ ਹਾਲੇ ਤੱਕ ਰੈਡੀ ਨਹੀਂ ਹੋਇਆ।
ਬਸ ਹੋ ਗਿਆ, ਪਟਕਾ ਲਿਆ।
ਕਿੰਨਾ ਟਾਈਮ ਲੱਗੂਗਾ ਭਈਆ?
6 ਵਜੇ।
6 ਵਜੇ, 6 ਵਜੇ, 6 ਵਜੇ, 6 तो कब के बजे हैं। 6 ਵਜੇ ਤੋਂ ਤੁਮ ਐਸੇ ਕਰ ਰਹੇ ਥੇ, ਖਰਾਟੇ ਮਾਰ ਰਹੇ ਸੀਗੇ। ਜਲਦੀ ਕਰੋ ਪੁੱਤ, ਟਾਈਮ ਦੇਖੋ, ਟਾਈਮ ਦੇਖੋ ਪਿੱਛੇ ਕਿੰਨਾ ਹੋ ਗਿਆ। 8 ਵੱਜ ਗਏ ਲਗਭਗ, 8 ਤੋਂ ਵੀ ਉੱਪਰ ਹੋ ਗਿਆ ਟਾਈਮ। ਜੀ ਬਹਿ ਗਏ ਗੱਡੀ ਦੇ ਵਿੱਚ ਗੁਰਬਾਜ। ਆ ਦੇਖੋ ਗੁਰਬਾਜ, ਇਹ ਗੁਰਬਾਜ ਨੇ ਕੱਲ੍ਹ ਲਿਆ ਸੀਗਾ ਮੈਨੂੰ। ਫਿਰ ਗੁਰਬਾਜ ਗੁੱਸੇ ਵੀ ਹੋ ਗਿਆ ਸੀਗਾ। ਕੀ ਕਹਿੰਦਾ ਸੀਗਾ ਗੁਰਬਾਜ? ਵੀ ਤੁਸੀਂ ਨੇ ਗੱਡੀ 'ਚ ਕਾਹਤੋਂ ਰੱਖਤਾ ਹਨਾ, ਐਵੇਂ ਕਹਿ ਰਿਹਾ ਸੀਗਾ ਗੁਰਬਾਜ ਹਨਾ। ਮੈਂ ਤਾਂ ਰੱਖਿਆ ਪੁੱਤ, ਦੇਖੋ ਗੱਡੀ 'ਚ ਸਾਂਭ ਕੇ ਰੱਖਿਆ ਜਾਂਦਾ। ਓਕੇ, ਹਾਂ। ਫਰਵਰੀ ਚੱਲ ਗਈ ਜੀ, ਲੇਕਿਨ ਧੁੰਦ ਵੀ ਹਾਲੇ ਵੀ ਜਿਹੜੀ ਆ ਉਸੇ ਤਰੀਕੇ ਦਸੰਬਰ ਜਨਵਰੀ ਦੇ ਵਾਂਗੂ ਪੈ ਰਹੀ ਆ, ਤਾਂ ਸੇਫਲੀ ਡਰਾਈਵ ਕਰਿਆ ਕਰੋ ਸਾਰੇ। ਆਪਾਂ ਔਨ the ਵੇ ਆ ਆਪਣੀ ਡਿਊਟੀ ਦੇ ਵਾਸਤੇ। ਕੀ ਲੈ ਕੇ ਆਏ ਹੋ ਮੇਰੇ ਵਾਸਤੇ?
ਸ਼ੂਜ਼।
ਮੇਰੇ ਵਾਸਤੇ ਲੈ ਕੇ ਆਈ ਆ। ਗੁਰਬਾਜ, ਉਹ ਦੇਖੋ ਨਿਊ ਸ਼ੂਜ਼ ਮੇਰੇ। वो देखो अनबॉक्सिंग, अनबॉक्सिंग हो रही है उधर देखो, न्यू शूज़ की अनबॉक्सिंग हो रही है। मम्मा न्यू शूज़ की अनबॉक्सिंग कर रहे हैं, देखो कैसे हैं। 1, 2, 3, ਗੋ।
ਕਿੰਨੇ ਸੋਹਣੇ ਆ।
ਸੋਹਣੇ ਆ ਨਾ?
ਹਾਂਜੀ, ਮੇਰਾ ਰੈੱਡ ਮੇਰਾ ਫੇਵਰੇਟ ਆ।
ਸੋਹਣੇ ਨੇ ਨਾ? ਫੇਵਰੇਟ ਆ ਤੁਹਾਡਾ?
ਪਾਪਾ, ਤੁਹਾਨੂੰ ਕਿਵੇਂ ਪਤਾ ਚੱਲਿਆ ਮੇਰਾ ਰੈੱਡ ਫੇਵਰੇਟ ਕਲਰ ਆ?
ਕੀ? ਅੱਛਾ, ਮੈਨੂੰ ਪਤਾ ਚੱਲ ਗਿਆ ਸੀ ਵੀ ਮੇਰੇ ਪੁੱਤ ਦਾ ਫੇਵਰੇਟ ਕਲਰ ਰੈੱਡ ਆ, ਫਿਰ ਮੈਂ ਲੈ ਆਇਆ। ਦਿਖਾਈ, ਦਿਖਾ ਤੇ ਮੰਮੀ ਨੂੰ ਤਾਂ ਦਿਖਾ ਦੇ।
ਓਏ, ਇਹ ਤਾਂ ਬਹੁਤ ਸੋਹਣੇ ਨੇ ਬਈ ਗੁਰਬਾਜ, ਸੱਚੀ ਨੂੰ। ਵਾਓ, ਬ੍ਰਾਂਡਡ ਨੇ ਇਹ, ਹੈ ਨਾ?
ਬ੍ਰਾਂਡਡ ਨੇ ਇਹ।
ਹਾਂ ਬਈ।
ਸਪਾਰਕਸ ਦੇ।
ਹੰਢਣੇ ਹੋਣ ਮੇਰੇ ਪੁੱਤ ਨੂੰ, ਬਹੁਤ ਸੋਹਣੇ ਨੇ।
ਅੱਛਾ, ਫੋਨ ਚਲਾ ਰਹੇ ਹੋ ਤੁਸੀਂ?
ਓਏ, ਆਹ ਦੇਖ, ਆਹ ਦੇਖ।
ਫੋਨ ਚਲਾ ਰਿਹਾ ਇਹ, ਤਾਂ ਹੀ ਨਹੀਂ ਦੇਖਦਾ। ਲਓ ਜੀ, ਤਕਰੀਬਨ 7 ਵੱਜ ਗਏ, ਆਪਾਂ ਆਪਣੇ ਕੰਮ ਤੇ ਦੁੱਧ ਲੈਣ ਵਾਸਤੇ ਜਾ ਰਹੇ ਹਾਂ ਤੇ ਗੁਰਬਾਜ ਲੱਗਿਆ ਹੋਇਆ ਸੀ ਹੋਮਵਰਕ ਕਰਨ, ਘੰਟੇ ਤੋਂ ਉੱਪਰ ਹੋ ਗਿਆ ਉਹਨੂੰ ਲੱਗੇ ਨੂੰ। ਤੇ ਹੁਣ ਜਾ ਕੇ ਦੇਖਾਂਗੇ ਦੁੱਧ ਲੈਣ ਤੋਂ ਬਾਅਦ ਵੀ ਕਿੰਨਾ ਕੁ ਕੰਮ ਆਇਆ ਉਹਦਾ। ਪਿੰਡਾਂ ਦਾ ਇਹੀ ਮਾਹੌਲ ਰਹਿੰਦਾ, ਦੇਖੋ ਸਾਰੇ ਆਪਣੇ ਆਪਣੇ ਕੰਮਾਂ 'ਚ ਲੱਗੇ ਹੋਏ ਨੇ, ਬਟ ਸਾਰੇ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਕੋਲ ਟਾਈਮ ਵੀ ਹੈਗਾ ਹੈ ਨਾ ਗੱਲਬਾਤ ਕਰਨ ਦਾ। ਜਿਵੇਂ ਹੁਣ ਦੁੱਧ ਲੈਣ ਜਾ ਰਹੇ ਹਾਂ, ਇੱਥੇ ਬੈਠ ਕੇ 10-15 ਮਿੰਟ ਗੱਲਾਂ ਬਾਤਾਂ ਕਰ ਲਈਆਂ। ਬਟ ਕਿਤੇ ਨਾ ਕਿਤੇ ਸ਼ਹਿਰਾਂ ਦੇ ਵਿੱਚ ਮਾਹੌਲ ਦਾ ਫਰਕ ਹੈ ਔਰ ਬਾਹਰ ਤਾਂ ਹੋਰ ਵੀ ਜ਼ਿਆਦਾ ਫਰਕ ਹੈ, ਕਿਸੇ ਕੋਲ ਟਾਈਮ ਹੀ ਨਹੀਂ ਹੈ ਇੰਨਾ। ਪਹੁੰਚ ਗਏ ਆਪਾਂ ਘਰੇ, ਦੇਖਦੇ ਹਾਂ ਗੁਰਬਾਜ ਦਾ ਕੰਮ ਹੋਇਆ ਕਿ ਨਹੀਂ ਹੋਇਆ। ਦੇਖ ਲੈ, ਟੀਵੀ ਦੇਖ ਰਿਹਾ, ਟੀਵੀ, ਟੀਵੀ, ਟੀਵੀ। ਕੰਮ ਹੋ ਗਿਆ ਹੈ? ਹੋਇਆ ਨਹੀਂ?
ਨਹੀਂ।
ਕਿਉਂ?
ਮੰਮਾ ਦੀ ਬੈਟਰੀ ਡਾਊਨ ਲੱਗਦੀ ਹੈ ਗੁਰਬਾਜ ਜੀ। ਕੀ ਹੋਇਆ, ਬੈਟਰੀ ਡਾਊਨ ਆ?
ਹਾਂਜੀ, ਪਤਾ ਕਿਆ ਹੋ ਗਿਆ?
ਸਿਹਤ ਨਹੀਂ ਲੱਗਦਾ,
ਹੈ?
ਪਤਾ ਮੈਨੂੰ
ਫੀਵਰ ਹੋ ਰਿਹਾ।
ਫੀਵਰ ਹੋ ਰਿਹਾ?
ਪਤਾ ਕਿਵੇਂ ਹੋ ਗਈ।
ਚੈੱਕ ਕਰਿਆ ਸੀ?
ਹੂੰ।
ਕਿੰਨਾ?
ਪਾਪਾ, ਮੈਨੂੰ ਪਤਾ ਕਿਵੇਂ ਹੋ ਗਈ।
ਕਿੰਨਾ?
ਦਾਦਾ ਭਾਂਡੇ ਧੋ ਰਹੀ ਥੀ, ਫਿਰ ਉਹ ਬਾਸਾ ਮਾਰ ਕੇ ਬੈਠੀ ਥੀ, ਬਾਸਾ ਮਾਰ ਕੇ ਫਿਰ ਐਵੇਂ ਪੈ ਗਈ।
ਇੱਕ। ਅੱਛਾ, ਨਹੀਂ, ਮੰਮਾ ਦੀ ਬੈਟਰੀ ਡਾਊਨ ਕਿਵੇਂ ਹੋ ਗਈ?
ਭਾਂਡੇ ਮਾਂਜ ਗਏ।
ਭਾਂਡੇ ਮਾਂਜ ਕੇ ਬੈਟਰੀ ਡਾਊਨ ਹੋ ਗਈ?
ਹੋਰ ਸਾਰਾ ਦਿਨ ਕੰਮ ਤਾਂ ਕਰਾ ਕੇ ਰੱਖਦੇ ਹੋ।
ਓ, ਕਿੰਨਾ ਫੀਵਰ ਹੋਇਆ?
ਜਿੰਨਾ ਕੰਮ ਕਰਾਇਆ।
ਕਿੰਨਾ ਆਇਆ ਫੀਵਰ, ਚੈੱਕ ਕਰਿਆ ਸੀਗਾ?
ਹੂੰ।
ਕਿੰਨਾ ਆਇਆ?
99।
ਸੱਚੀ ਦੱਸ, ਦਵਾਈ ਲਈ ਹੈ ਕੋਈ?
ਲੈ ਲਈ ਮੈਡੀਸਨ ਤਾਂ।
ਚੱਲ ਚੱਲੀਏ ਡਾਕਟਰ ਦੇ, ਚੱਲ।
ਨਾ, ਠੀਕ ਹੈ।
ਚੱਲ ਚੱਲ ਚੱਲੀਏ।
ਨਹੀਂ ਹੈ।
ਲਓ ਜੀ, ਟਾਈਮ 8:30 ਹੋ ਗਏ ਲਗਭਗ। ਮੈਡਮ ਜੀ ਦਵਾਈ ਨਹੀਂ ਲੈ ਕੇ ਆਏ ਹੁਣ ਤੱਕ, ਘਰੋਂ ਹੀ ਸਾਰ ਲਿਆ ਗੋਲੀ ਵੱਟੀ ਲੈ ਕੇ।
ਹੂੰ।
ਕਿਵੇਂ ਲੱਗਦਾ ਹੁਣ?
ਠੀਕ ਲੱਗਦਾ ਹੁਣ ਤਾਂ ਥੋੜਾ।
ਠੀਕ ਲੱਗਦਾ ਹੈ?
ਹਾਂਜੀ।
ये कौन है? तुम कौन हो भैया? तुम्हारा नाम क्या है? जल्दी जल्दी बताओ।
ਗੁਰੂ ਯਾਰ, ਦੱਸੋ ਮੈਨੂੰ ਬਰਥਡੇ ਤੇ ਕੀ ਲੈਣਾ ਤੁਸੀਂ ਨੇ?
हाँ भाई, ये टॉपिक है डिस्कस करने वाला। ਮੈਂ ਕਹਿੰਦਾ ਹੈ ਗੁਰਬਾਜ ਨੂੰ ਇੱਕ ਸਾਈਕਲ ਲੈ ਦਾਂਗੇ ਗੁਰਬਾਜ, ਠੀਕ ਆ?
ਦੱਸਿਓ ਕੀ ਲੈਣਾ ਬਰਥਡੇ ਤੇ? ਮੈਂ ਤਾਂ ਗੁਰਬਾਜ ਨੂੰ ਵਧੀਆ ਡਰੈਸ ਲੈ ਕੇ ਦਊਂਗੀ।
ਡਰੈਸ ਨਹੀਂ, ਤੁਸੀਂ ਕੀ ਲੈਣਾ ਪਹਿਲਾਂ ਐਵੇਂ ਦੱਸੋ।
ਮੈਂ ਤਾਂ ਟੀਵੀ ਲਾ ਲਿਆ।
ਹੈਪੀ ਬਰਥਡੇ ਤੇ ਕੀ ਲੈਣਾ?
ਬਰਥਡੇ ਤੇ ਕੀ ਲੈਣਾ?
ਦੱਸ ਲੈ।
ਜਲਦੀ ਦੱਸੋ, ਫਿਰ ਉਹੀ ਮਿਲੂਗਾ ਜਿਹੜਾ ਦੱਸੋਗੇ।
ਲੈਣਾ ਕੀ ਹੈ, ਦੱਸ ਦੋ।
ਜਲਦੀ ਦੱਸੋ।
ਮੋਟਾ ਲੱਗਦੀ।
ਰਿਮੋਟ ਵਾਲੀ ਗੱਡੀ?
ਰਿਮੋਟ ਵਾਲੀ ਗੱਡੀ ਲੈਣੀ ਆ? ਨਹੀਂ, ਨੋ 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 ਨੋ।
ਅੱਛਾ, ਕਿਹੜੇ ਕਲਰ ਦੀ?
ਰੈੱਡ ਕਲਰ ਦੀ।
ਰੈੱਡ ਕਲਰ ਦੀ।
Red colour.
ਚੱਲ ਠੀਕ ਆ, ਮੈਂ ਲੈ ਕੇ ਦੂੰਗਾ ਆਪਣੇ ਪੁੱਤ ਨੂੰ ਰਿਮੋਟ ਵਾਲੀ ਗੱਡੀ, ਠੀਕ ਆ? ਪੱਕਾ?
ਠੀਕ ਆ।
ਫਿਰ ਲੱਭਣੇ ਪੈਣਗੇ ਗਿਫਟ ਤੁਹਾਨੂੰ।
ਕਿਆ?
ਮੈਂ ਐਵੇਂ ਆਪਾਂ ਵਲੌਗ ਬਣਾ ਕੇ ਨਾ, ਆਪਾਂ ਤੁਹਾਡੇ ਕਿੰਨੇ ਗਿਫਟ ਚਾਹੀਦੇ ਨੇ ਤੁਹਾਨੂੰ, 1 2 3 4 5, 5 ਰੱਖ ਦਾਂਗੇ, ਠੀਕ ਆ? 5 ਗਿਫਟ ਆਪਾਂ ਰੱਖ ਦਾਂਗੇ ਉੱਥੇ ਉੱਥੇ।
ਨਹੀਂ, ਇੱਕ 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 ਇੱਕ।
ਬਸ ਇੱਕੋ ਗਿਫਟ ਚਾਹੀਦਾ ਹੈ, ਸਿਰਫ ਇੱਕ।
ਹਾਂਜੀ, ਹਾਂਜੀ।
ਇਹੋ ਜਿਹੇ ਸਿਆਣੇ ਬੱਚੇ ਹੋਣੇ ਚਾਹੀਦੇ ਨੇ। ਦੇਖੋ, ਇਹਨੂੰ ਮੈਂ ਕਹਿ ਰਿਹਾ 5 ਗਿਫਟ ਦੇਵਾਂਗਾ, ਇਹ ਕਹਿੰਦਾ ਇੱਕੋ ਗਿਫਟ ਲੈਣਾ। ਵੈਰੀ ਗੁੱਡ ਬੁਆਏ, ਸ਼ਾਬਾਸ਼।
ਆ ਆ।
ਮੈਂ ਤਾਂ ਫਿਰ ਵੀ 5 ਦਊਂਗਾ ਗੁਰਬਾਜ, ਠੀਕ ਆ? ਹੁਣ ਆਪਾਂ ਬਲੌਗ ਨੂੰ ਐਂਡ ਕਰੀਏ।
ਹਾਂਜੀ।
ਫਿਰ ਐਵੇਂ ਕਹਿ ਦੋ ਕਿ ਸਬਸਕ੍ਰਾਈਬ ਕਰੋ ਚੈਨਲ ਨੂੰ, ਐਵੇਂ ਕਹੋ, ਐਵੇਂ ਕਹੋ ਪਹਿਲਾਂ।
ਓ,
ਸਬਸਕ੍ਰਾਈਬ ਕਰੋ ਚੈਨਲ ਨੂੰ।
ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਐਵੇਂ ਬੋਲੋ।
ਸਾਰੇ ਜਣੇ ਸਬਸਕ੍ਰਾਈਬ ਕਰੋ ਜੀ।
Okay, bye bye, Tata, ਮਿਲਦੇ ਹਾਂ ਕੱਲ ਦੇ ਬਲੌਗ 'ਚ।
Okay, bye bye. Tata. Delhi.
Delhi.
ਅਰੇ ਦਿੱਲੀ।
ਓਕੇ, ਬਾਏ ਗਾਇਸ, ਕੱਲ ਦੇ ਬਲੌਗ ਦੇ ਵਿੱਚ ਮਿਲਦੇ ਹਾਂ। ਕੱਲ ਆਪਾਂ ਕੁਝ ਰੂਟੀਨ ਤੋਂ ਹਟ ਕੇ ਜਿਹੜਾ ਹੈ, ਅੱਜ ਜਿਹੜੀ ਅੱਜ ਕੱਲ ਦੀ ਰੂਟੀਨ ਚੱਲ ਰਹੀ ਹੈ ਇਸ ਤੋਂ ਹਟ ਕੇ, ਕਿਉਂਕਿ ਕੱਲ ਨਵੀਂ ਜਗ੍ਹਾ ਤੇ ਜਾਣਾ, ਤਾਂ ਕੱਲ ਦੇ ਬਲੌਗ ਨੂੰ ਜਰੂਰ ਦੇਖਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਲਿਓ ਤਾਂ ਕਿ ਤੁਹਾਡੇ ਤੱਕ ਕੱਲ ਦੇ ਬਲੌਗ ਦਾ ਨੋਟੀਫਿਕੇਸ਼ਨ ਪਹੁੰਚ ਸਕੇ। ਮਿਲਦੇ ਕੱਲ ਦੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।